Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਕਰੋੜਾਂ ਦਾ ਘਪਲਾ ਕਰਨ ਵਾਲੇ ਇੱਕ ਬੈਂਕ ਕਲਰਕ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਭੋਲੇ ਭਾਲੇ ਲੋਕਾਂ ਨੂੰ ਇਸ ਬੈਂਕ ਕਲਰਕ ਦੇ ਵੱਲੋਂ ਬੇਵਕੂਫ ਬਣਾਇਆ ਗਿਆ ਸੀ। ਤਕਰੀਬਨ 14 ਕਰੋੜ ਰੁਪਏ ਦਾ ਘਪਲਾ ਕਰਕੇ ਇਹ ਬੈਂਕ ਦਾ ਕਲਰਕ ਜਿਹੜਾ ਆ ਕੁਝ ਸਮਾਂ ਪਹਿਲਾਂ ਹੀ ਫਰਾਰ ਹੋ ਗਿਆ ਸੀ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ ਫਰੀਦਕੋਟ ਦੇ ਕਸਬਾ ਸਾਦਕ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਉੱਥੇ ਦੇ ਬੈਂਕ ਕਲਰਕ ਦੇ ਵੱਲੋਂ ਵੱਡਾ ਘੁਟਾਲਾ ਕੀਤਾ ਗਿਆ, ਘਪਲੇਬਾਜ਼ੀ ਕੀਤੀ ਗਈ ਹੈ, ਲੋਕਾਂ ਦੇ ਪੈਸੇ ਲੈ ਕੇ ਬੈਂਕ ਦਾ ਕਲਰਕ ਜਿਹੜਾ ਆ ਉਹ ਫਰਾਰ ਹੋ ਗਿਆ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਸਕੀਮ ਲਾ ਕੇ ਇਸ ਫਰਾਡ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਫਰੀਦਕੋਟ ਦੇ ਕਸਬਾ ਸਾਦਿਕ ਦਾ ਇਹ ਮਾਮਲਾ ਸੀਗਾ। ਪਹਿਲਾਂ ਇਹ ਜਿਹੜਾ ਬੈਂਕ ਕਲਰਕ ਸੀਗਾ ਲੋਕਾਂ ਦਾ ਵਿਸ਼ਵਾਸ ਜਿੱਤਦਾ ਹੈ, ਵਿਸ਼ਵਾਸ ਜਿੱਤਣ ਤੋਂ ਬਾਅਦ ਵੱਡਾ ਕਾਂਡ ਇਸ ਦੇ ਵੱਲੋਂ ਕੀਤਾ ਗਿਆ ਸੀ। ਲੋਕਾਂ ਦੀਆਂ FDs ਖੋਲੀਆਂ ਗਈਆਂ ਸੀਗੀਆਂ, ਲੱਖਾਂ ਕਰੋੜਾਂ ਰੁਪਏ ਦੀਆਂ FDs ਖੋਲੀਆਂ ਗਈਆਂ ਸੀ ਤੇ ਜਿਵੇਂ ਹੀ ਇਸ ਗੱਲ ਦਾ ਪਤਾ ਲੋਕਾਂ ਨੂੰ ਪਤਾ ਲੱਗਦਾ ਤਾਂ ਪੁਲਿਸ ਦੀ ਜਾਂਚ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਸੀ ਕਿ ਇਸ ਤਰ੍ਹਾਂ ਦੀ ਕੋਈ ਵੀ FD ਨਹੀਂ ਹੈ, ਸਾਰੀਆਂ FDs ਜਾਲੀ ਸੀਗੀਆਂ, ਭੋਲੇ ਭਾਲੇ ਲੋਕ ਸੀਗੇ, ਵੱਡੀ ਰਕਮ ਸੀਗੀ ਜਿਸ ਨੂੰ ਲੈ ਕੇ ਇਹ ਬੈਂਕ ਦਾ ਕਲਰਕ ਜਿਹੜਾ ਆ ਫਰਾਰ ਹੋ ਗਿਆ ਸੀ। ਉਸ ਸਮੇਂ ਕਰੋਨਾ ਕਾਲ ਦੇ ਵਿੱਚ ਲੋਕਾਂ ਨੂੰ ਆਸਾਨੀ ਦੇ ਨਾਲ ਪੈਸੇ ਦਿੰਦਾ ਸੀ, ਆਸਾਨੀ ਨਾਲ ਲੋਨ ਪ੍ਰੋਵਾਈਡ ਕਰਦਾ ਸੀ, ਜਿਸ ਦੇ ਕਾਰਨ ਲੋਕ ਜਿਹੜੇ ਸੀਗੇ ਇਸ ਦੇ ਉੱਤੇ ਅੰਨਾ ਵਿਸ਼ਵਾਸ ਕਰਦੇ ਸੀ, ਜਿਸ ਦਾ ਫਾਇਦਾ ਚੁੱਕਦੇ ਹੋਏ ਇਸ ਦੇ ਵੱਲੋਂ ਘਪਲਾ ਕੀਤਾ ਗਿਆ ਸੀਗਾ। 14 ਕਰੋੜ ਰੁਪਏ ਤਕਰੀਬਨ ਲੈ ਕੇ ਇਹ ਫਰਾਰ ਹੋ ਗਿਆ ਸੀ। ਤਾਂ ਮੁਲਜ਼ਮ ਦਾ ਨਾਮ ਅਮਿਤ ਢੀਂਗਰਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਪੁਲਿਸ ਜਿਹੜੀ ਲਗਾਤਾਰ ਭਾਲ ਕਰ ਰਹੀ ਸੀ। ਤਾਂ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਵਿਅਕਤੀ ਜਿਹੜਾ ਆ ਯੂਪੀ ਦੇ ਮਥੁਰਾ ਦੇ ਵਿੱਚ ਲੁਕਿਆ ਹੋਇਆ। ਤਾਂ ਮਥੁਰਾ ਤੋਂ ਪੁਲਿਸ ਦੇ ਵੱਲੋਂ ਇਸ ਫਰਾਡ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਉੱਥੇ ਜਿਵੇਂ ਹੀ ਪੁਲਿਸ ਪਹੁੰਚਦੀ ਹੈ ਮੌਕੇ ਤੇ ਇਸ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਵੀ ਜਿਹੜਾ ਕੀਤਾ ਗਿਆ। ਤਾਂ ਬਿਲਡਿੰਗ ਦੀ 9ਵੀਂ ਮੰਜ਼ਿਲ ਤੇ ਵਿਅਕਤੀ ਚੜ੍ਹ ਜਾਂਦਾ, ਕਹਿੰਦਾ ਕਿ ਜੇਕਰ ਮੈਨੂੰ ਫੜਨ ਦੀ ਕੋਸ਼ਿਸ਼ ਕਰੋਗੇ ਤਾਂ ਮੈਂ ਉੱਤੋਂ ਛਾਲ ਮਾਰ ਦੂੰਗਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਬਹੁਤ ਹੀ ਮੁਸ਼ੱਕਤ ਦੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਫਰੀਦਕੋਟ ਦੇ ਕਸਬਾ ਸਾਦਕ ਦੇ ਵਿੱਚ ਇਸ ਫਰਾਡ ਦੇ ਵੱਲੋਂ 14 ਕਰੋੜ ਰੁਪਏ ਦੀ ਠੱਗੀ ਮਾਰੀ ਗਈ ਸੀਗੀ। ਬੈਂਕ ਦੇ ਵਿੱਚੋਂ 14 ਕਰੋੜ ਰੁਪਏ ਲੈ ਕੇ ਇਹ ਫਰਾਰ ਹੋ ਗਿਆ ਸੀ। ਮੌਕੇ ਤੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਇਸ ਕੇਸ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਸੀ। ਤਾਂ ਹੁਣ ਇਸ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਪੁਲਿਸ ਜਿਹੜੀ ਆ ਪੰਜਾਬ ਲੈ ਕੇ ਆ ਚੁੱਕੀ ਹੈ। ਇਸ ਦਾ ਰਿਮਾਂਡ ਜਿਹੜਾ ਆ ਅਦਾਲਤ ਦੇ ਵੱਲੋਂ ਦਿੱਤਾ ਜਾਵੇਗਾ। ਤਾਂ ਹੁਣ ਦੇਖਣਾ ਇਹ ਹੋਵੇਗਾ ਇਸ ਕੇਸ ਦੇ ਵਿੱਚ ਕੀ ਕੁਝ ਜਿਹੜਾ ਅੱਗੇ ਨਿਕਲ ਕੇ ਸਾਹਮਣੇ ਆਉਂਦਾ, ਪਰ ਕਿਤੇ ਨਾ ਕਿਤੇ ਇਹ ਰਕਮ ਜਿਹੜੀ ਹੈ ਹੋਰ ਵੀ ਵਧਦੀ ਹੋਈ ਨਜ਼ਰ ਆਵੇਗੀ, ਕਿਉਂਕਿ ਮਾਮਲਾ ਸਿਰਫ 14 ਕਰੋੜ ਦਾ ਨਹੀਂ ਹੈ, 186 ਤੋਂ 78 ਕੇਸਾਂ ਜਿਹੜੇ ਦੱਸੀ ਜਾ ਰਹੇ ਨੇ, ਇੰਨੇ ਕੇਸ ਜਿਹੜੇ ਨੇ ਇਸ ਵਿਅਕਤੀ ਦੇ ਖਿਲਾਫ ਦਰਜ ਕੀਤੇ ਗਏ ਨੇ। ਤਾਂ ਮਾਮਲਾ ਜਿਹੜਾ ਆ ਵੱਡਾ ਆ, ਹੋਰ ਵੀ ਰਕਮ ਜਿਹੜੀ ਹੈ ਇਸ ਪੂਰੇ ਕੇਸ ਦੇ ਵਿੱਚ ਵੱਧ ਸਕਦੀ ਹੈ।
ਜੀ, ਅੱਜ ਆਪਾਂ ਇੱਥੇ ਆਏ ਨੇ ਔਰ ਮੈਨੂੰ ਬਹੁਤ ਇੱਕ
ਇੱਕ ਖੁਸ਼ੀ ਹੋ ਰਹੀ ਹੈ, ਤੋ ਇੱਕ ਆਪਣੀ ਟੀਮ ਤੇ ਵੀ ਮੈਨੂੰ ਬਹੁਤ ਇੱਕ ਮਾਣ ਮਹਿਸੂਸ ਹੋ ਰਿਹਾ ਹੈ ਕਿ ਪਿਛਲੇ ਦਿਨਾਂ 'ਚ ਇੱਕ ਮਲਟੀਪਲ ਕਰੋੜ ਦਾ ਜਿਹੜਾ ਘੋਟਾਲਾ ਹੋਇਆ ਸੀ SBI bank Sadiq branch ਵਿਖੇ, ਉਹ 'ਚ ਪਿਛਲੇ ਇੱਕ ਹਫ਼ਤੇ 'ਚ ਸਾਡੀ ਟੀਮਾਂ ਨੇ ਬਹੁਤ ਤਨਦੇਹੀ ਨਾਲ ਕੰਮ ਕੀਤਾ ਔਰ ਇਹ ਪੂਰੀ ਜਿਹੜੀ ਕਾਰਵਾਈ ਹੈ, ਇਹ SPD Sandeep Vadera ਦੀ ਸੁਪਰਵਿਜ਼ਨ ਹੈ। DSP Faridkot Tarlochan ਜੀ ਔਰ SHO Sadiq Navdeep Bhatti, ਇਹਨਾਂ ਨੇ ਬਹੁਤ ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਔਰ ਇੱਕ ਕੇ ਬਾਅਦ ਇੱਕ ਉਹਦੀ ਜਿਹੜੀ ਪਰਤਾਂ ਹੈਗੀਆਂ ਉਹਨੂੰ ਉਧੇੜਦੇ ਹੋਏ ਜਿਹੜਾ ਮੁੱਖ ਦੋਸ਼ੀ ਹੈ ਇਹ 'ਚ ਬੈਂਕ ਕਲਰਕ ਅਮਿਤ ਢੀਂਗਰਾ, ਉਹਨੂੰ ਕੱਲ ਰਾਤੀ ਅਰੈਸਟ ਕੀਤਾ ਹੈ। ਔਰ ਇਹ ਜਿਹੜਾ ਮੁੱਖ ਦੋਸ਼ੀ ਹੈ, ਇਹਨੂੰ ਵਰਿੰਦਾਵਨ ਤੋਂ ਅਰੈਸਟ ਕੀਤਾ ਗਿਆ ਹੈ। ਔਰ ਇਹ 'ਚ ਮੈਂ ਧੰਨਵਾਦ ਵੀ ਦੇਣਾ ਚਾਹਾਂਗੀ ਮਥੁਰਾ ਪੁਲਿਸ ਦਾ, ਜਿਨ੍ਹਾਂ ਨੇ ਫਰੀਦਕੋਟ ਪੁਲਿਸ, ਪੰਜਾਬ ਪੁਲਿਸ ਦੇ ਉੱਤੇ ਬਹੁਤ ਜ਼ਿਆਦਾ ਹੈਲਪ ਕੀਤੀ। ਇਹ ਜਿਹੜਾ ਪੂਰਾ ਮਸਲਾ ਹੈ, ਇਹ 21 ਜੁਲਾਈ ਸਾਡੇ ਧਿਆਨ 'ਚ ਆਇਆ, ਜੇ 'ਚ ਇਹ ਸਾਨੂੰ ਪਤਾ ਚੱਲਿਆ ਕਿ ਅਮਿਤ ਢੀਂਗਰਾ ਵਾਸੀ ਫਰੀਦਕੋਟ ਨੇ ਪਿਛਲੇ ਕਈ ਸਾਲਾਂ ਤੋਂ ਜਿਹੜੇ ਭੋਲੇ ਭਾਲੇ ਲੋਕੀ ਨੇ, ਕਿਸਾਨ, ਲੇਡੀਜ਼, ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ, ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸੀਗੀ, ਉਹਨੂੰ ਸਿਸਟਮੈਟਿਕ ਤਰੀਕੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਦਾ ਗਬਨ ਕੀਤਾ ਹੈ। As of now on record ਸਾਡੇ ਕੋਲ 186 ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ, ਜੇ 'ਚ ਕਰੀਬਨ 14 ਕਰੋੜ ਰੁਪਏ ਦੀ ਜਿਹੜੀ ਅਲੈਜਡ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ। ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ, ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇ 'ਚ ਜਿਹੜੀ ਲੋਕਾਂ ਦੀ ਸ਼ਿਕਾਇਤਾਂ ਹੈਗੀਆਂ ਉਹਦੇ ਹਿਸਾਬ ਨਾਲ ਤੇ ਇਹ ਠੱਗੀ ਇਸ ਤੋਂ 10 ਗੁਣਾ ਜ਼ਿਆਦਾ ਕਿਹਾ ਜਾ ਰਿਹਾ ਹੈ। ਤਾਂ ਇਹ 'ਚ ਅਸੀਂ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਅਸੀਂ FIR 21 ਤਾਰੀਖ ਨੂੰ ਇਮੀਡੀਏਟਲੀ ਰਜਿਸਟਰ ਕੀਤੀ ਬਿਨਾਂ ਦੇਰੀ ਕੇ, ਔਰ FIR number 100 dated 21/7/25 under sections 318 subsection 4, 316 subsection 2, 344 BNS register ਕੀਤੀ ਗਈ ਸਾਦਿਕ ਵਿਖੇ ਔਰ ਸੇਮ ਡੇ ਫਰੀਦਕੋਟ ਪੁਲਿਸ ਨੇ ਅਮਿਤ ਢੀਂਗਰਾ ਦਾ LOC ਜਾਰੀ ਕਰਾਇਆ। ਉਸ ਤੋਂ ਬਾਅਦ ਅਸੀਂ ਬੈਂਕ ਆਫੀਸ਼ੀਅਲਸ ਦੀ ਕੋਆਪਰੇਸ਼ਨ ਨਾਲ ਇਹ ਸਾਰੀ ਇਨਫੋਰਮੇਸ਼ਨ ਕਲੈਕਟ ਕੀਤੀ, ਇਹਦੇ ਸਾਰੇ ਵੇਅਰਅਬਾਊਟਸ ਕਲੈਕਟ ਕੀਤੇ। ਤਾਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹਦੀ ਵਾਈਫ ਰੁਪਿੰਦਰ ਕੌਰ ਦੇ ਬੈਂਕ ਅਕਾਊਂਟ 'ਚ ਪਿਛਲੇ 1.5 ਸਾਲ ਦੀ ਟ੍ਰਾਂਜੈਕਸ਼ਨਸ 2.5 ਕਰੋੜ ਰੁਪਏ ਦੀ ਸੀ। ਤਾਂ ਉਸ ਬੇਸਿਸ ਤੇ ਅਸੀਂ ਉਹਨੂੰ ਕੋ ਐਕਿਊਜ਼ਡ ਰੱਖਿਆ ਤੇ ਉਹਨੂੰ ਅਰੈਸਟ ਕੀਤਾ 24 ਜੁਲਾਈ ਨੂੰ। ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਿੱਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ, ਖਾਤਿਆਂ ਦੀ ਪੜਤਾਲ ਹੋਈ, ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ। ਇਹ ਬੜਾ ਸ਼ਾਤਿਰ ਬੰਦਾ ਸੀ, ਇਹਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ, ਤਾਂ ਇਹਨੇ ਆਪਣਾ ਇੱਕ ਸਾਡੇ ਧਿਆਨ ਚ ਆਇਆ ਕਿ ਇੱਕ ਠਿਕਾਣਾ ਵੀ ਇੱਥੇ ਫਰੀਦਕੋਟ ਵਿਖੇ ਬਣਾਇਆ ਹੋਇਆ ਸੀ ਜਿੱਥੇ ਇਹ ਰਹਿੰਦਾ ਸੀ। ਬੈਂਕ ਕਿ ਮੈਂ ਬੈਂਕ ਜਾ ਰਿਹਾ, ਇਹ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤੇ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਬਨ ਕੀਤਾ ਹੈ, ਉੱਥੇ ਕਰਦਾ ਸੀ। ਇਹਦੀ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ, ਉਹ ਅਸੀਂ ਬਸਟ ਕੀਤਾ। ਉੱਥੋਂ ਜਿਹੜੀ ਮੋਬਾਈਲ ਡਿਵਾਈਸਿਸ ਜਾਂ ਇਲੈਕਟ੍ਰੋਨਿਕ ਡਿਵਾਈਸਿਸ ਸਾਨੂੰ ਸੀਜ਼ ਹੋਈ, ਉਹਨਾਂ ਦੀ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਬਹੁਤ ਹੀ ਤਕਨੀਕੀ ਇਨਵੈਸਟੀਗੇਸ਼ਨਸ ਕਰਦੇ ਹੋਏ ਸਾਨੂੰ ਇਹਦੇ ਵੇਅਰ ਅਬਾਊਟਸ ਬਾਰੇ ਪਤਾ ਚੱਲਿਆ ਕਿ ਇਹ ਵਰਿੰਦਾਵਨ ਹੈ, ਜਿੱਥੇ ਇਹ 3 ਦਿਨ ਪਹਿਲਾਂ ਹੀ ਪਹੁੰਚਿਆ। ਤੇ ਸਾਡੇ SHO ਸਾਹਿਬ ਨਵਦੀਪ ਭੱਟੀ, ਇਹਨਾਂ ਦੀ ਟੀਮ ਨੇ ਓਵਰਨਾਈਟ ਟਰੈਵਲ ਕੀਤਾ, ਕਿਉਂਕਿ ਸਾਡੇ ਕੋਲ ਇਹ ਵੀ ਇਨਪੁਟ ਸੀਗੀ ਕਿ ਸਵੇਰੇ 7 ਵਜੇ ਇਹਨੇ ਉੱਥੋਂ ਨਿਕਲ ਜਾਣਾ ਹੈ ਮੁੰਬਈ ਵਾਸਤੇ। ਤਾਂ ਮੈਂ ਬਹੁਤ ਜ਼ਿਆਦਾ ਸ਼ਲਾਘਾ ਕਰਾਂਗੀ ਆਪਣੀ ਪੂਰੀ ਟੀਮ ਦੀ ਕਿ ਇਹਨਾਂ ਨੇ ਇਤਨੀ ਮਿਹਨਤ ਕੀਤੀ ਤੇ ਸਵੇਰੇ ਉੱਥੇ ਪਹੁੰਚੇ ਔਰ ਇਹਨੂੰ ਰਾਉਂਡ ਅਪ ਕੀਤਾ ਗਿਆ। ਉੱਥੇ ਮਥੁਰਾ ਵੀ ਇਹ ਬੰਦਾ ਇੰਨਾ ਸ਼ਾਤਿਰ ਹੈ ਕਿ ਜਦੋਂ ਸਾਡੀ ਪੁਲਿਸ ਟੀਮ ਪਹੁੰਚੀ ਤਾਂ ਇਹਨੇ ਇੱਕ ਇਮੋਸ਼ਨਲ ਬਲੈਕਮੇਲਿੰਗ ਔਰ ਇੱਕ ਐਕਸਟੋਰਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹਨੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਉੱਥੇ ਕੋਸ਼ਿਸ਼ ਕੀਤੀ ਜਿੱਥੇ ਤਾਂ ਕਿ ਇਹ ਫੜਿਆ ਨਾ ਜਾਏ। ਤੇ ਸਾਡੀ ਟੀਮ ਨੇ ਬਹੁਤ ਪੇਸ਼ੈਂਸ ਔਰ ਬਹੁਤ ਸਹਿਨਸ਼ੀਲਤਾ ਔਰ ਬਹੁਤ ਸਮਝਦਾਰੀ ਦਿਖਾਤੇ ਹੋਏ ਅਗਲੇ 3-4 ਘੰਟਿਆਂ 'ਚ ਮਥੁਰਾ ਪੁਲਿਸ ਦੀ ਹੈਲਪ ਨਾਲ ਇਸ ਬੰਦੇ ਕੋ ਕਾਮ ਡਾਊਨ ਕੀਤਾ ਔਰ ਇਹਨੂੰ ਸਮਝਦਾਰੀ ਸੇ ਉੱਥੋਂ ਪ੍ਰੋਪਰ ਪ੍ਰੋਸੀਜਰ ਰਾਹੀਂ ਅਰੈਸਟ ਕਰਕੇ ਇੱਥੇ ਫਰੀਦਕੋਟ ਲੈ ਕੇ ਆਏ। ਤਾਂ ਇਹ ਜਿੰਨੀ ਵੀ ਇਨਫੋਰਮੇਸ਼ਨ ਹੈ, ਇਹ ਅੱਜ ਤੱਕ ਹੀ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਬੈਂਕ ਖਾਤਾ ਧਾਰਕ ਨੇ, ਉਹਨਾਂ ਨਾਲ ਮੈਂ ਸ਼ੇਅਰ ਕਰ ਦਿੱਤੀ ਹੈ। ਅੱਜ ਅਸੀਂ ਇਹਨੂੰ ਪੁਲਿਸ ਦੀ ਜਿਹੜੀ ਸਾਡੀ ਟੀਮ ਹੈ, ਉਹ ਪੇਸ਼ ਕਰੇਗੀ ਕੋਰਟ, ਮਾਨਯੋਗ ਅਦਾਲਤ ਵਿਖੇ, ਔਰ ਉੱਥੇ ਇਹਦਾ ਲੰਬੇ ਸੇ ਲੰਬਾ ਰਿਮਾਂਡ ਲਿਆ ਜਾਏਗਾ ਤਾਂ ਕਿ ਜਿੰਨੇ ਵੀ ਬੈਂਕ ਧਾਰਕਾਂ ਨਾਲ ਇਹਨੇ ਠੱਗੀ ਕੀਤੀ ਹੈ, ਕੱਲੇ ਕੱਲੇ ਦੀ ਅਸੀਂ ਤਹਿ ਤੱਕ ਜਾਵਾਂਗੇ। ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਬੈਂਕ ਅਥਾਰਟੀਜ਼ ਨਾਲ ਮਿਲ ਕੇ ਕਿ ਜਿਹੜਾ ਇਹਨੇ ਗਬਨ ਕੀਤਾ ਹੈ, ਮੈਕਸਿਮਮ ਬੰਦਿਆਂ ਨੂੰ ਅਸੀਂ ਉਹ ਵਾਪਸ, ਉਹਨਾਂ ਦੀ ਮਿਹਨਤ ਦੀ ਕਮਾਈ ਅਸੀਂ ਵਾਪਸ ਦਿਲਵਾ ਪਾਈਏ। ਇਹਨੇ ਆਪਣਾ ਸ਼ਾਤਿਰ ਦਿਮਾਗ ਇਸਤੇਮਾਲ ਕਰਦੇ ਹੋਏ 15 ਸਾਲ ਸੇ ਇਹ ਉਸੀ ਬੈਂਕ 'ਚ ਸੀ। ਇਹਨੇ ਆਪਣੇ ਰਿਲੇਸ਼ਨਸ ਬਣਾਏ, ਲੋਕਾਂ ਦਾ ਇਹਨੇ ਭਰੋਸਾ ਜਿੱਤਾ ਔਰ ਬੈਂਕ ਪਾਸਬੁੱਕ 'ਚ ਇਹ ਪੈਸੇ ਲੈ ਕੇ ਰੱਖ ਲੈਂਦਾ ਸੀ, ਇਹ ਐਂਟਰੀ ਨਹੀਂ ਕਰਦਾ ਸੀ। ਇਹ ਰਫ ਐਸਟੀਮੇਟਸ ਕੇ ਹਿਸਾਬ ਸੇ ਇਹ ਬਹੁਤ ਇੱਕ ਵੱਡਾ ਇੱਕ ਫਰਾਡ ਇੱਕ ਕਹਾ ਜਾ ਰਹਾ ਹੈ। ਇਹਦਾ ਐਗਜ਼ੈਕਟ ਜਿਹੜਾ ਨੇਚਰ ਹੈ ਔਰ ਕਿਤਨਾ ਔਰ ਇਹਦਾ ਤਰੀਕਾ ਇਹ ਕੀ ਵਰਤਦਾ ਸੀ, ਉਹ ਅਸੀਂ ਅਗਲੇ ਆਨੇ ਵਾਲੇ ਸਮੇਂ 'ਚ ਅਸੀਂ ਉਹ ਪੂਰਾ ਉਹਦੀ ਤਹਿ ਤੱਕ ਜਾਵਾਂਗੇ ਤੇ ਉਹ ਸਾਰਾ ਕੁਝ ਅਸੀਂ ਕਰਾਵਾਂਗੇ।
ਮੈਡਮ, ਜਿਸ ਤਰ੍ਹਾਂ ਬੈਂਕ ਅਧਿਕਾਰੀ ਵੀ ਇਸ ਨੂੰ ਅਸੈਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਕਿੰਨਾ ਘਪਲਾ ਹੋਇਆ ਹੈ, ਉਹਨਾਂ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਗਈ ਕਿ ਹੁਣ ਤੱਕ ਕਿੰਨਾ ਅਸੈਸ ਕਰ ਚੁੱਕੇ ਨੇ?
ਦੇਖੀਏ, ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਬੇਸਿਕਲੀ ਇਹ ਅਸੀਂ ਇੱਕ ਜੁਆਇੰਟ ਐਫਰਟ ਹੀ ਅਸੀਂ ਕਹਾਂਗੇ, ਕਿਉਂਕਿ ਪ੍ਰੋਪਰ ਫਾਈਨੈਂਸ਼ੀਅਲ ਟੈਕਨੀਕਲ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਉਹਨਾਂ ਵੱਲੋਂ ਹਲੇ ਵੀ ਇਹ ਅਸੈਸਮੈਂਟ ਕੀਤੀ ਜਾ ਰਹੀ ਹੈ ਕਿ ਇਹ ਐਕਚੁਅਲ ਅਮਾਉਂਟ ਕਿਤਨਾ ਹੈ, ਕਿਉਂਕਿ ਵਿਦ ਐਵਰੀ ਪਾਸਿੰਗ ਡੇ ਸਾਡੇ ਕੋਲ ਨੰਬਰ ਆਫ ਐਪਲੀਕੇਸ਼ਨਸ ਵੱਧਦੀ ਜਾ ਰਹੀ ਸੀਗੀਆਂ। ਤੇ ਸਾਡੇ ਮਨ 'ਚ ਤੇ ਇੱਕ ਮੇਨ ਮੋਟਿਵ ਫਰੀਦਕੋਟ ਪੁਲਿਸ ਦੇ ਮਨ 'ਚ ਇਹੀ ਸੀ ਕਿ ਇਹ ਲੋਕਾਂ ਦੀ ਮਿਹਨਤ ਦੀ ਕਮਾਈ ਹੈ ਜਿਹੜਾ ਇਹ ਬੰਦਾ ਲੈ ਕੇ ਭੱਜਿਆ ਸੀ, ਤੇ ਉਸ ਇੱਕ ਮੋਟਿਵ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਵਰਿੰਦਾਵਨ 'ਚ
ਜਿਹੜੇ 14 ਕਰੋੜ ਦੀ ਆਪਾਂ ਗੱਲ ਕਰਦੇ ਹਾਂ, 14 ਕਰੋੜ ਦੀ ਗੱਲ ਕਰਦੇ ਹਾਂ, ਉਹ ਸ਼ਿਕਾਇਤਾਂ ਦੇ ਆਧਾਰ ਤੇ ਜਾਂ ਉਹ ਅਸੈਸ ਹੋ ਚੁੱਕੇ ਨੇ?
ਇਹ ਸ਼ਿਕਾਇਤਾਂ ਦੇ ਆਧਾਰ ਤੇ ਹੈ ਕਿ ਜੀ ਜਿਹੜੀ 186 ਦਰਖਾਸਤਾਂ ਇਸ ਬੰਦੇ ਦੇ ਅਗੇਂਸਟ ਆਈ ਹੈ, ਤੇ ਇਹ ਸਾਡਾ ਕੰਜ਼ਰਵੇਟਿਵ ਅਸੈਸਮੈਂਟ ਹੈ ਪ੍ਰੋਪਰ। ਇਹ अब आप इसका मैग्नीट्यूड देखिए इस फ्रॉड का कि आज 31 तारीख है, 21 तारीख से 31 तारीख बैंक ऑफिशियल्स की एक स्पेशल टीम इतने असेसमेंट कर रही है and they are going through their records, they are yet to.
ਕਿੰਨੇ ਸਮੇਂ 'ਚ ਇਹ ਜਿਹੜਾ ਸਾਰਾ ਘਪਲਾ ਇਹਨੇ ਕੀਤਾ ਹੈ? ਕਿੰਨੇ ਕੋਲ ਪਤਾ ਹੈ?
ਦੇਖੀਏ, ਮੁੱਢਲੀ ਪੁੱਛਗਿੱਛ ਹਲੇ ਇਹਦੀ ਕਰਨੀ ਬਾਕੀ ਹੈ ਕਿਉਂਕਿ ਅਸੀਂ ਇਹਨੂੰ ਰਾਉਂਡ ਅਪ ਕਰਕੇ ਲੈ ਕੇ ਆਏ ਹਾਂ, ਤਾਂ ਅੱਗੇ ਡਿਟੇਲਸ ਆਪਾਂ ਤੁਹਾਨੂੰ ਦੱਸ ਦਾਂਗੇ।
ਕਿੰਨੇ
15 साल से ये इसी ਬ੍ਰਾਂਚ ਪੋਸਟਡ ਸੀ।
ਮੈਮ, ਐਡਾ ਵੱਡਾ ਫਰਾਡ ਇਕੱਲੇ ਨਹੀਂ ਮੁਲਾਜ਼ਮ ਹੋ ਸਕਦੇ ਹੈਗੇ।
ਦੇਖੀਏ, ਇਹ ਇਹਦੀ ਜਿਹੜੀ ਵਾਈਫ ਹੈ, ਇਹਦੀ ਇੱਕ ਪ੍ਰੀਲਿਮਿਨਰੀ ਇੱਕ ਇਨਵੋਲਵਮੈਂਟ ਆ ਰਹੀ ਹੈ ਕਿਉਂਕਿ ਉਹਦਾ ਖਾਤਾ ਵਰਤਿਆ ਗਿਆ ਹੈ। ਬਾਕੀ ਇਹਦਾ ਜੋ ਜੋ ਅਕੰਪਲਿਸ ਹੈ, ਹੁਣ ਇਹਨੂੰ ਅਸੀਂ ਰਿਮਾਂਡ ਤੇ ਲੈ ਕੇ ਅੱਗੇ ਦੇਖਾਂਗੇ।
ਬੈਂਕ ਦੇ ਅਧਿਕਾਰੀ ਹੋਰ ਵੀ ਸ਼ਾਮਲ ਹੋ ਸਕਦੇ ਇਸ ਮਾਮਲੇ 'ਚ?
ये देखो, this is too, let's not jump to conjectures. As of now इस बंदे का एक इन्वॉल्वमेंट है, इसकी वाइफ के खातों में ट्रांजैक्शंस है। ਸਾਨੂੰ ਹਲੇ ਤੱਕ ਇੰਨਾ ਹੀ ਪਤਾ ਹੈ। ਬੰਦਾ ਫੜਨਾ ਜ਼ਰੂਰੀ ਸੀ, ਉਹ ਅਸੀਂ ਮਿਹਨਤ ਕਰਕੇ ਫੜ ਲਿਆ। ਰਾਜੀਵ ਜੀ, ਦੱਸੋ।
ਵੈਸੇ ਕੁਛ
ਕਿ ਪੈਸਾ ਇਤਨਾ ਪੈਸੇ ਦੀ ਰਿਕਵਰੀ ਕੀਤੀ ਹੈ।
ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇਹਨੂੰ ਅਸੀਂ ਫੜ ਕੇ ਲੈ ਕੇ ਆਏ ਹਾਂ, ਅੱਗੇ ਅਸੀਂ ਕਰਾਵਾਂਗੇ ਜੀ ਰਿਕਵਰੀ ਪ੍ਰੋਪਰ।
ਦੀ ਪਤਨੀ ਦੇ ਖਾਤੇ 'ਚ ਟ੍ਰਾਂਜੈਕਸ਼ਨ
ਜੀ, ਉਹ ਜਿਹੜੀ ਟ੍ਰਾਂਜੈਕਸ਼ਨਸ ਹੈਗੀ, ਉਹ 'ਚ ਜਿਹੜਾ ਪ੍ਰੋਪਰ ਪ੍ਰੋਸੀਜਰ ਹੈ, freezing of the amount and all, वो बैंक अथॉरिटीज के साथ मिलके इनिशिएट कर ਦਿੱਤਾ ਗਿਆ। बाकी देखिए, पुलिस का काम ਕ੍ਰਿਮੀਨਲ ਨੂੰ ਫੜਨਾ ਹੈ, तो ਪੁਲਿਸ ਨੇ ਆਪਣਾ ਕੰਮ ਕਰ ਲਿਆ ਹੈ। ਅੱਗੇ ਇਹਦੇ ਨਾਲ ਨਾਲ ਹੀ ਅੱਗੇ ਜਿਹੜਾ ਵੀ ਸਾਡੇ ਵੱਲੋਂ ਬਣ ਪਊਗਾ ਹੁਣ ਸਾਰੇ ਜਿਹੜੇ ਖਾਤਾ ਧਾਰਕ ਹੈ, ਉਹਨਾਂ ਦੇ ਪੈਸੇ ਵਾਪਸ ਦਿਵਾਉਣ 'ਚ, ਉਹ 'ਚ ਵੀ ਪੁਲਿਸ ਬੈਂਕ ਅਥਾਰਟੀਜ਼ ਨਾਲ ਮਿਲ ਕੇ ਅੱਗੇ ਕੰਮ ਕਰੇ।